ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ, ਤਾਂ ਜੋ ਹਰ ਰੋਜ਼ ਨਵੇਂ ਰਿਸ਼ਤਿਆਂ ਦੀਆਂ ਐਡਾਂ ਤੁਹਾਡੇ ਤੱਕ ਪਹੁੰਚ ਸਕਣ। ਰਿਸ਼ਤੇ ਬਹੁਤ ਹੀ ਵਧੀਆ ਪਰਿਵਾਰ ਤੋਂ ਹੁੰਦੇ ਆ ਮੁੰਡੇ ਅਤੇ ਕੁੜੀਆਂ ਦੇ ਜੀ। ਰਿਸ਼ਤਾ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਹੀ ਕਰਿਆ ਕਰੋ ਜੀ। ਬਾਕੀ ਅੱਜ ਅਸੀਂ ਰਿਸ਼ਤੇ ਲੈ ਕੇ ਆਏ ਹਾਂ ਜੀ ਛੇ ਡਾਈਵੋਰਸ ਲੜਕੀਆਂ ਦੇ ਜੀ, ਬਿਨਾਂ ਬੱਚੇ ਵਾਲੀਆਂ ਦੇ। ਸ਼ਾਇਦ ਇੱਕ ਲੜਕੀ ਦਾ ਰਿਸ਼ਤਾ ਹੈਗਾ, ਉਹਦੇ ਕੋਲ ਇੱਕ ਕੁੜੀ ਹੈ ਜੀ ਪੰਜ ਸਾਲਾਂ ਦੀ। ਬਾਕੀ ਰਿਸ਼ਤੇ ਮੁੰਡਿਆਂ ਦੇ ਜੀ ਦਸ, ਬਹੁਤ ਹੀ ਵਧੀਆ ਪਰਿਵਾਰ ਤੋਂ ਟੋਟਲ ਸੋਲਾਂ ਰਿਸ਼ਤੇ ਲੈ ਕੇ ਆਏ ਹੈਗੇ। ਤੇ ਫਾਈਲ ਨੰਬਰ ਦੱਸ ਕੇ ਤੁਸੀਂ ਰਿਸ਼ਤਾ ਲੈਣਾ ਕੁੜੀਆਂ ਦਾ ਜੀ, ਤੇ ਬਾਕੀ ਜਿਹੜੇ ਮੁੰਡਿਆਂ ਦੇ ਰਿਸ਼ਤੇ ਹੁੰਦੇ ਆ ਉਹਨਾਂ ਦੇ ਆਲ ਰਿਸ਼ਤਿਆਂ ਦੇ ਵਿੱਚ ਡਾਇਰੈਕਟ ਨੰਬਰ ਬੋਲੇ ਦਿੱਤੇ ਬੋਲ ਦਿੱਤੇ ਜਾਂਦੇ ਆ, ਤਾਂ ਜੋ ਤੁਸੀਂ ਕੁੜੀ ਵਾਲੇ ਸਿੱਧੀ ਡਾਇਰੈਕਟ ਗੱਲਬਾਤ ਕਰ ਸਕੋ। ਬਾਕੀ ਕੁੜੀਆਂ ਦੇ ਰਿਸ਼ਤੇ ਸਾਡੇ ਕੋਲ ਹੁੰਦੇ ਆ, ਉਹ ਤੁਸੀਂ ਸਾਡੇ ਨਾਲ ਸੰਪਰਕ ਕਰਕੇ ਹੀ ਲੈਣੇ ਆ ਜੀ, ਉਹਨਾਂ ਦੀ ਫਾਈਲ ਨੰਬਰ ਦੱਸ ਕੇ। ਨੰਬਰ ਰਿਸ਼ਤਾ ਹੈਗਾ ਤਿੰਨ ਸੌ ਸੰਤਾਲੀ ਨੰਬਰ ਫਾਈਲ, ਨਾਮ ਕੌਰ, ਜ਼ਿਲ੍ਹਾ ਇਹਨਾਂ ਦਾ ਬਠਿੰਡਾ, ਜਨਮ ਤਰੀਕ ਮਾਰਚ ਉੱਨੀ ਸੌ ਅਠਾਨਵੇਂ, ਹਾਈਟ ਪੰਜ ਫੁੱਟ ਚਾਰ ਇੰਚ, ਪੜ੍ਹਾਈ ਪਲੱਸ ਟੂ, ਕਾਸਟ ਜੱਟ ਸਿੱਖ। ਤੇ ਲੜਕੀ ਦਾ ਲੜਕੀ ਤਲਾਕਸ਼ੁਦਾ ਹੈਗੀ, ਅੱਠ ਦਿਨਾਂ ਦੇ ਵਿੱਚ ਹੀ ਤਲਾਕ ਹੋ ਗਿਆ ਸੀ ਕਿਉਂਕਿ ਮੁੰਡਾ ਨਸ਼ੇ ਪੱਤੇ ਕਰਦਾ ਸੀ। ਫੈਮਿਲੀ 'ਚ ਮੈਂਬਰ ਜੀ ਭਰਾ ਮੈਰਿਡ ਹੈ ਜੀ। ਮੰਗ ਹੈ ਜੀ ਵਧੀਆ ਪਰਿਵਾਰ ਤੋਂ, ਪਲੱਸ ਟੂ ਕੀਤੀ ਹੋਵੇ ਮੁੰਡੇ ਦੀ ਪੜ੍ਹਾਈ ਤੇ ਜ਼ਮੀਨ ਤਿੰਨ ਤੋਂ ਚਾਰ ਕਿੱਲੇ ਹੋਵੇ ਤੇ ਲੜਕੇ ਕੋਲ ਸ਼ਹਿਰ ਬਠਿੰਡਾ ਸ਼੍ਰੀ ਮੁਕਤਸਰ ਵਾਲੇ ਹੀ ਇਹਨਾਂ ਪਰਿਵਾਰ ਵਾਲਿਆਂ ਨਾਲ ਸੰਪਰਕ ਕਰਨ ਜੀ। ਪਹਿਲ ਮੁਕਤਸਰ ਜ਼ਿਲ੍ਹੇ ਨੂੰ ਦਿੱਤੀ ਹੈ। ਪਿੰਡਾਂ ਪਿੰਡ 'ਚ ਹੀ ਕੁੜੀ ਦਾ ਰਿਸ਼ਤਾ ਕਰਨਾ ਗਾ, ਸ਼ਹਿਰ 'ਚ ਨਹੀਂ ਕਰਨਾ। ਸ਼ਹਿਰ ਵਾਲੀ ਫੋਨ ਨਾ ਕਰਿਓ ਜੀ, ਸਿਰਫ ਪਿੰਡ 'ਚ ਇਹ ਫੈਮਿਲੀ ਨੇ ਰਿਸ਼ਤਾ ਕਰਨਾ ਕੁੜੀ ਦਾ। ਕੁੜੀ ਸੋਹਣੀ ਸੁਨੱਖੀ ਹੈ ਜੀ, ਬਾਕੀ ਘਰ ਦਾ ਕੰਮਕਾਰ ਸਾਰਾ ਜਾਣਦੀ ਹੈ। ਇਹ ਰਿਸ਼ਤਾ ਸੀ ਜੀ ਤਿੰਨ ਸੌ ਸੰਤਾਲੀ ਨੰਬਰ ਫਾਈਲ ਕਹਿ ਕੇ ਤੁਸੀਂ ਸਾਡੇ ਤੋਂ ਰਿਸ਼ਤਾ ਲੈਣਾਗਾ। ਅਗਲਾ ਜਿਹੜਾ ਰਿਸ਼ਤਾ ਹੈਗਾ ਤਿੰਨ ਸੌ ਨੱਬੇ ਫਾਈਲ ਨੰਬਰ ਰਿਸ਼ਤਾ, ਨਾਮ ਕੌਰ, ਕਾਸਟ ਜੱਟ ਸਿੱਖ, ਗੋਤ ਢਿੱਲੋਂ, ਜਨਮ ਉਨੱਤੀ ਛੇ ਉੱਨੀ ਸੌ ਚੁਰਾਨਵੇਂ, ਕੱਦ ਪੰਜ ਤਿੰਨ, ਪੜ੍ਹਾਈ ਬੀਐਸਸੀ ਨਰਸਿੰਗ, ਕੰਮ ਸੈਂਟਰਲ ਗਵਰਨਮੈਂਟ ਜੌਬ। ਲੜਕੀ ਥੋੜੇ ਸਮੇਂ ਤੋਂ ਤਲਾਕਸ਼ੁਦਾ ਹੈਗੀ, ਪਿਤਾ ਆਰਮੀ ਚੋਂ ਰਿਟਾਇਰ ਨੇ, ਇੱਕ ਭਰਾ ਇੱਕ ਭੈਣ Canada ਵਿੱਚ, ਪਤਾ ਅੰਮ੍ਰਿਤਸਰ ਸਾਹਿਬ ਹੈ ਜੀ। ਮੰਗ ਇਹਨਾਂ ਨੂੰ ਗੁਰਸਿੱਖ ਪਰਿਵਾਰ ਤੋਂ ਸਰਕਾਰੀ ਨੌਕਰੀ ਵਾਲਾ ਲੜਕਾ ਚਾਹੀਦਾ ਹੈਗਾ, ਜ਼ਮੀਨ ਚਾਰ ਤੋਂ ਪੰਜ ਕਿੱਲੇ ਹੋਵੇ। ਇਹਨਾਂ ਨੂੰ ਅੰਮ੍ਰਿਤਸਰ ਸਾਹਿਬ ਦੇ ਨੇੜੇ ਦੇ ਏਰੀਆ ਵਾਲੇ ਹੀ ਸੰਪਰਕ ਕਰਨ ਜੀ ਇਹ ਰਿਸ਼ਤੇ ਲਈ। ਇਹ ਸੀ ਤਿੰਨ ਸੌ ਨੱਬੇ। ਅਗਲੇ ਰਿਸ਼ਤੇ ਬਿਲਕੁਲ ਨਵੇਂ ਰਿਸ਼ਤੇ ਹੈ ਜੀ। ਤਿੰਨ ਸੌ ਛਿਆਨਵੇਂ ਨੰਬਰ ਫਾਈਲ ਰਿਸ਼ਤਾ, ਨਾਮ ਕੌਰ, ਜ਼ਿਲ੍ਹਾ ਮਾਨਸਾ, ਕਾਸਟ ਹੈ ਖੱਤਰੀ, ਉਮਰ ਇੱਕੀ ਦੋ ਉੱਨੀ ਸੌ ਇਕਾਨਵੇਂ, ਹਾਈਟ ਪੰਜ ਤਿੰਨ, ਰੰਗ ਸਾਫ਼, ਪੜ੍ਹਾਈ M A B Ed N T T, ਯਾਨੀ ਕਿ ਜਿਹੜਾ ਐਨ ਟੈਟ ਦਾ ਪੇਪਰ ਹੁੰਦਾ ਉਹ ਕਲੀਅਰ ਹੈ ਜੀ। Father retired from government job ਤੋਂ, ਮਦਰ ਐਕਸਪਾਇਰ ਹੈ ਜੀ, ਸਿਸਟਰ ਕੋਈ ਨਹੀਂ ਹੈਗੀ ਜੀ, ਬ੍ਰਦਰ ਇੱਕ ਹੈ ਜੀ, ਉਹ ਮੈਰਿਡ ਹੈ।
ਤੇ ਸਟੇਟਸ ਹੈ ਡਿਵੋਰਸ ਤੇ ਚਾਈਲਡ ਵਨ ਬੇਬੀ ਗਰਲ ਪੰਜ ਇਅਰਸ, ਪੰਜ ਸਾਲਾਂ ਦੀ ਕੁੜੀ ਹੈ ਜੀ ਇਹਨਾਂ ਕੋਲ। ਪਹਿਲ ਖੱਤਰੀ, ਕਾਸਟ ਹੈ ਅਗਰਵਾਲ, ਸ਼ਰਮਾ, ਅਰੋੜਾ ਫੈਮਿਲੀ ਵਾਲੇ ਕਾਸਟ ਵਾਲੇ ਸੰਪਰਕ ਕਰਨ। ਬਾਕੀ ਜੱਟ ਸਿੱਖ ਤੇ ਵੀ ਇਹ ਰਿਸ਼ਤਾ ਕਰ ਲੈਣਗੇ ਜੇਕਰ ਨੇੜੇ ਤੋਂ ਰਿਸ਼ਤਾ ਹੋਇਆ ਤਾਂ, ਮਾਨਸਾ ਜ਼ਿਲ੍ਹੇ ਦੇ ਨੇੜੇ ਨੇੜੇ ਤੇੜੇ ਦਾ। ਅਗਲਾ ਰਿਸ਼ਤਾ ਆਇਆ ਤਿੰਨ ਸੌ ਸਤਾਨਵੇਂ ਨੰਬਰ ਫਾਈਲ ਰਿਸ਼ਤਾ, ਨਾਮ ਕੌਰ, ਜ਼ਿਲ੍ਹਾ ਬਠਿੰਡਾ, ਉਮਰ ਪੱਚੀ ਸਾਲ, ਕਾਸਟ ਹੈ ਜੱਟ ਸਿੱਖ, ਗੋਤ ਬਰਾੜ, ਪੜ੍ਹਾਈ ਗ੍ਰੈਜੂਏਸ਼ਨ ਤੇ ਐਮਏ ਪਾਸ, ਕੱਦ ਪੰਜ ਪੰਜ, ਫੈਮਿਲੀ ਚ ਮਾਤਾ ਪਿਤਾ, ਇੱਕ ਭਰਾ, ਭਰਾ ਮੈਰਿਡ ਆ। ਫੈਮਿਲੀ ਸਾਰੀ ਦਾ ਅੰਮ੍ਰਿਤ ਛਕਿਆ ਹੈਗਾ। ਮੰਗ ਹੈ ਜੀ ਮੁੰਡਾ ਨਸ਼ੇ ਪੱਤੇ ਤੋਂ ਰਹਿਤ ਹੋਵੇ। ਕੁੜੀ ਦਾ ਮਹੀਨ ਕੁੜੀ ਦਾ ਇੱਕ ਮਹੀਨੇ ਬਾਅਦ ਹੀ ਡਿਵੋਰਸ ਹੋ ਗਿਆ ਸੀ। ਜ਼ਮੀਨ ਤਿੰਨ ਤੋਂ ਚਾਰ ਕਿੱਲੇ ਤੱਕ ਆਉਂਦੀ ਹੋਵੇ ਮੁੰਡੇ ਨੂੰ। ਮੁੰਡਾ ਸਿੱਖ ਸਰਦਾਰ ਹੀ ਹੋਵੇ, ਮੰਗ ਹੈ ਵੀ, ਤੇ ਬਾਕੀ ਪੜ੍ਹਿਆ ਲਿਖਿਆ ਹੋਵੇ, ਪਰਿਵਾਰ ਦਾ ਇੱਜ਼ਤ ਮਾਣ ਕਰਦਾ ਹੋਵੇ। ਕੁੜੀ ਸੋਹਣੀ ਸੁਨੱਖੀ ਤੇ ਸਿਆਣੀ ਤੇ ਸਮਝਦਾਰ ਆ, ਘਰ ਦਾ ਸਾਰਾ ਕੰਮਕਾਰ ਆਉਂਦਾ ਹੈਗਾ। ਇਹਨਾਂ ਦਾ ਪਹਿਲਾਂ ਡਿਵੋਰਸ ਹੋਇਆ ਜੀ, ਮੁੰਡਾ ਨਸ਼ੇ ਪੱਤੇ ਹੀ ਕਰਦਾ ਸੀ। ਤੇ ਅਗਲਾ ਰਿਸ਼ਤਾ ਆਇਆ ਤਿੰਨ ਸੌ ਅਠਾਨਵੇਂ, ਨਾਮ ਕੌਰ, ਜ਼ਿਲ੍ਹਾ ਬਰਨਾਲਾ, ਕਾਸਟ ਹੈ ਜੱਟ ਸਿੱਖ, ਗੋਤ ਸਰਾਂ, ਉਮਰ ਪੱਚੀ ਛੇ ਉੱਨੀ ਸੌ ਛਿਆਨਵੇਂ, ਪੜ੍ਹਾਈ ਬੀਏ ਪਾਸ ਤੇ ਨਾਲ ਕੰਪਿਊਟਰ ਕੋਰਸ। ਫੈਮਿਲੀ 'ਚ ਮਾਤਾ ਪਿਤਾ, ਦੋ ਭਰਾ ਮੈਰਿਡ, ਇੱਕ ਵੱਡਾ ਭਰਾ Canada ਸੈਟਲ, ਫਾਦਰ ਫਾਰਮਰ ਤੇ ਮਾਤਾ ਮਦਰ ਹੈ ਜੀ ਹਾਊਸਵਾਈਫ। ਕੁੜੀ ਦਾ ਡਿਵੋਰਸ ਹੋਇਆਗਾ, ਕੋਈ ਬੱਚਾ ਨਹੀਂ। ਮੁੰਡੇ ਦਾ ਰਿਸ਼ਤਾ ਚਾਹੀਦਾ ਜੀ, ਮੁੰਡੇ ਦਾ ਚਾਹੇ ਡਿਵੋਰਸ ਹੋਇਆ ਹੋਵੇ ਪਰ ਬੱਚਾ ਨਾ ਹੋਵੇ, ਜ਼ਮੀਨ ਪੰਜ ਕਿੱਲੇ ਤੋਂ ਉੱਪਰ ਹੋਵੇ ਤੇ ਨਸ਼ਾ ਰਹਿਤ ਹੋਵੇ ਮੁੰਡਾ। ਏਰੀਏ ਏਰੀਆ ਜਿਵੇਂ ਬਰਨਾਲਾ ਹੈਗਾ ਜੀ, ਇੱਕ ਘੰਟੇ ਦੀ ਵਾਟ ਤੇ ਇਹ ਰਿਸ਼ਤਾ ਪਰਿਵਾਰ ਕਰ ਦੇਣਗੇ, ਕਿਤੋਂ ਮਰਜ਼ੀ ਹੋਵੇ ਰਿਸ਼ਤਾ, ਪਰ ਹੋਵੇ ਕਾਸਟ ਸੇਮ ਜੱਟ ਸਿੱਖ। ਅਗਲਾ ਰਿਸ਼ਤਾ ਆਇਆ ਤਿੰਨ ਸੌ ਨੜਿਨਵੇਂ, ਨਾਮ ਸੰਤ ਕੌਰ, ਉਮਰ ਸਤਾਰਾਂ ਅਕਤੂਬਰ ਉੱਨੀ ਸੌ ਬਾਨਵੇਂ, ਕਾਸਟ ਆ ਮਲਹੋਤਰੇ, ਹਰਿਆਣੇ ਤੋਂ ਰਿਸ਼ਤਾ ਹੈਗਾ ਜੀ। ਹਾਈਟ ਆ ਪੰਜ ਫੁੱਟ ਦੋ ਇੰਚ, ਕੰਪਲੈਕਸ ਰੰਗ ਹੈ ਜੀ ਸਾਫ਼ ਤੇ ਪੜ੍ਹਾਈ ਹੈ bachelor in arts, job teacher at primary school, marital status divorced. Family ਚ ਫਾਦਰ ਆ ਜੀ ਤੇ ਮਦਰ ਆ ਜੀ। ਤੇ ਸਿਮਲੀ ਸਿਬਲਿੰਗ ਦੀ ਗੱਲ ਕਰੀਏ, younger brother work in private sector. ਕੁੜੀ ਦਾ ਕੁਝ ਸਮੇਂ ਬਾਅਦ ਹੀ ਡਿਵੋਰਸ ਹੋ ਗਿਆ ਸੀ, ਬੱਚਾ ਕੋਈ ਨਹੀਂ। ਮੰਗ ਆ ਮੁੰਡਾ ਸੋਹਣਾ ਸੁਨੱਖਾ ਤੇ ਨਸ਼ਾ ਰਹਿਤ ਹੋਵੇ, ਸਰਕਾਰੀ ਜਾਂ ਪ੍ਰਾਈਵੇਟ ਵਧੀਆ ਜੌਬ ਕਰਦਾ ਹੋਵੇ। ਕੁੜੀ ਸੋਹਣੀ ਸੁਨੱਖੀ ਹੈ ਜੀ। ਤੇ ਬਾਕੀ ਜੀ ਸਾਰੇ ਰਿਸ਼ਤੇ ਆਪਣੇ ਕੋਲ ਬਹੁਤ ਵਧੀਆ ਪਰਿਵਾਰ ਤੋਂ ਹੁੰਦੇ ਆ ਕੁੜੀਆਂ ਦੇ। ਸਾਡੇ ਦੁਆਰਾ ਰਿਸ਼ਤੇ ਵੀ ਕਰਵਾਏ ਜਾਂਦੇ ਆ। ਜੇਕਰ ਸਾਡੇ ਦੁਆਰਾ ਕਿਸੇ ਨੇ ਰਿਸ਼ਤਾ ਲੈਣਾਗਾ ਜਾਂ ਚੈਨਲ ਤੇ ਐਡ ਲਗਵਾਉਣੀ ਆ, ਉਹ ਸਾਡੇ ਨਾਲ ਜ਼ਰੂਰ ਸੰਪਰਕ ਕਰਿਆ ਕਰੋ। ਤੇ ਬਾਕੀ ਟਾਈਮ ਪਾਸ ਵਾਲੇ ਸਾਡੇ ਨਾਲ ਨਾ- ਨਾ ਜੁੜਨ ਤੇ ਨਾ ਹੀ ਸਾਨੂੰ ਫੋਨ ਕਰਨ ਜੀ। ਜਿਨ੍ਹਾਂ ਜਿਨ੍ਹਾਂ ਪਰਿਵਾਰਾਂ ਨੇ ਸਾਡੇ ਦੁਆਰਾ ਐਡ ਲਗਵਾਈ ਆ, ਉਹ ਫੋਨ ਕਰ ਸਕਦੇ ਆ। ਬਾਕੀ ਜਿਨ੍ਹਾਂ ਨੇ ਐਡ ਲਗਵਾਉਣੀ ਆ, ਉਹ ਸਾਡੇ ਨਾਲ ਖੁਦ ਸੰਪਰਕ ਕਰਕੇ ਸਾਰੀ ਇਨਫੋਰਮੇਸ਼ਨ ਦੇ ਕੇ ਸਾਡੇ ਨਾਲ ਜੁੜ ਵੀ ਸਕਦੇ ਤੇ ਸਾਡੇ ਨਾਲ ਗੱਲਬਾਤ ਵੀ ਕਰ ਸਕਦੇ ਹੋ ਰਿਸ਼ਤੇ ਬਾਰੇ। ਅਗਲੇ ਰਿਸ਼ਤੇ ਆ ਜੀ ਮੁੰਡਿਆਂ ਦੇ, ਉਸ ਤੋਂ ਬਾਅਦ ਕੁਆਰੀਆਂ ਕੁੜੀਆਂ ਦੇ ਰਿਸ਼ਤੇ ਬੋਲਣੇ ਆ ਜੀ। ਐਡ ਸਾਰੀ ਸੁਣਿਆ ਕਰੋ ਧਿਆਨ ਨਾਲ।
ਰਿਸ਼ਤਾ ਹੈ ਜੀ ਚੌਂਹਠ ਸੌ ਚੌਂਤੀ ਨੰਬਰ ਫਾਈਲ ਰਿਸ਼ਤਾ। ਨਾਮ ਸਿੰਘ, ਜ਼ਿਲ੍ਹਾ ਬਠਿੰਡਾ, ਜਨਮ ਪੱਚੀ ਦਸ ਉੱਨੀ ਸੌ ਸਤਾਨਵੇਂ, ਪੜ੍ਹਾਈ B A pharmacy, B pharmacy sorry, M S C medical, ਪਿਤਾ ਰਿਟਾਇਰਡ ਟੀਚਰ, ਮਾਤਾ ਹਾਊਸਵਾਈਫ, ਕਾਸਟ ਆ ਰਾਮਦਾਸੀ, ਗੋਤ ਆ ਗੋਠਵਾਲ ਅਤੇ ਜਾਟੀਵਾਲ। ਦੋ ਭਰਾ ਨੇ, ਇੱਕ ਭਰਾ ਮੈਰਿਡ ਆ। ਜ਼ਮੀਨ ਸਾਢੇ ਚਾਰ ਕਿੱਲੇ, ਤਿੰਨ ਪਲਾਟ ਨੇ। ਲੜਕੀ ਦੇ ਬੈਂਡ ਸਾਢੇ ਛੇ ਹੋਣ, ਵਿਆਹ ਪੱਕਾ ਕਰਨਾ, ਆਸਟ੍ਰੇਲੀਆ ਦੀ ਫਾਈਲ ਲਾਉਣੀ ਆ। ਖਰਚਾ ਮੁੰਡੇ ਵਾਲੇ ਕਰ ਦੇਣਗੇ। ਮੁੰਡੇ ਨੇ ਬਾਹਰ ਜਾਣਾਗਾ। ਮੁੰਡਾ ਮੁੰਡੇ ਅਤੇ ਕੁੜੀ ਦੀ ਦੋਵਾਂ ਦੀ ਇਕੱਠਿਆਂ ਹੀ ਫਾਈਲ ਲਾਉਣੀ ਹੈ ਜੀ। ਵਿਆਹ ਜਲਦੀ ਕਰਨਾਗਾ। ਪਰਿਵਾਰ ਦਾ ਨੰਬਰ ਨੋਟ ਕਰੋ, ਚੁਰਾਨਵੇਂ ਇੱਕ ਸੌ ਤਿਹੱਤਰ ਚੌਦਾਂ ਤਿੰਨ ਸੌ ਚਾਲੀ। ਅਗਲਾ ਰਿਸ਼ਤਾ ਆਇਆ ਚੌਂਹਠ ਸੌ ਪੈਂਤੀ, ਜ਼ਿਲ੍ਹਾ ਫਰੀਦਕੋਟ, ਨਾਮ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਬਰਾੜ, ਡੇਟ ਆਫ ਬਰਥ ਅਗਸਤ ਉੱਨੀ ਸੌ ਚੁਰਾਨਵੇਂ, ਕੱਦ ਛੇ ਫੁੱਟ, ਪੜ੍ਹਾਈ B S C agriculture, M S C current education purchasing, P H D ਨਦੀਨ ਵਿਗਿਆਨ ਵਿੱਚ ਖੋਜ ਪ੍ਰੋਜੈਕਟ ਸਬਜ਼ੀਆਂ ਦੇ ਸੋਇਆਬੀਨ ਗਲਾਸੀਨ ਅਧਿਆਤਮ ਦੇ ਲਈ ਇਕੱਤਰਿਤ ਨਦੀਨ ਪ੍ਰਬੰਧਨ ਰਣਨੀਤੀਆਂ ਦਾ ਵਿਕਾਸ ਕਰਨਾ। ਇਹ ਸੀ ਸਾਰੀ ਪੜ੍ਹਾਈ ਦਾ ਵੇਰਵਾ। ਫਾਦਰ ਸਾਹਿਬ ਖੇਤੀਬਾੜੀ ਵਿਕਾਸ ਅਫਸਰ ਤੇ ਮਾਤਾ ਹਾਊਸਵਾਈਫ। ਮੁੰਡਾ ਸੋਹਣਾ ਸੁਨੱਖਾ ਤੇ ਨਸ਼ਾ ਰਹਿਤ ਆ। ਮੰਗ ਹੈ ਜੀ ਬਰਾਬਰ ਦੀ ਪੜ੍ਹਾਈ ਹੋਵੇ ਕੁੜੀ ਦੀ, ਵਧੀਆ ਸੋਹਣੀ ਸੁਨੱਖੀ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, ਸਤਾਨਵੇਂ ਸੱਤ ਸੌ ਪਚਾਨਵੇਂ ਤੀਹ ਪੰਜ ਸੌ ਇਕਵੰਜਾ। ਅਗਲਾ ਰਿਸ਼ਤਾ ਆਇਆ ਚੌਂਹਠ ਸੌ ਛੱਤੀ ਨੰਬਰ ਫਾਈਲ ਰਿਸ਼ਤਾ। ਨਾਮ Harry Gulati, date of birth ਇਕੱਤੀ ਅੱਠ ਉੱਨੀ ਸੌ ਅੱਸੀ, ਟਾਈਮ ਅੱਠ ਵਜੇ ਦਾ ਜੀ ਸਵੇਰ ਦਾ, ਕੱਦ ਦਾ ਪੰਜ ਫੁੱਟ ਸੱਤ ਇੰਚ, ਪੜ੍ਹਾਈ ਬੀਕਾਮ, ਸਿਟੀ ਮੋਗਾ, ਕਾਸਟ ਆ ਹਿੰਦੂ ਅਰੋੜਾ, siblings one brother married, ਤਿੰਨ kids, one sister doctor marrieds ਤੇ ਤਿੰਨ ਕਾਈਂਡਸ ਹੈ ਜੀ ਉਹਨਾਂ ਦੇ। ਕੰਮ father own business of mustard oil and landlord, mother landlord lady is housewife ਤੇ ਬਾਤ ਹੈ ਜੀ brother are in business with farmer। ਪਰਿਵਾਰ ਦਾ ਨੰਬਰ ਨੋਟ ਕਰੋ ਤੇ ਡਾਇਰੈਕਟ ਪਰਿਵਾਰ ਨਾਲ ਗੱਲ ਕਰੋ ਜੀ, ਅਠਾਨਵੇਂ ਅੱਠ ਸੌ ਚੁਰਾਸੀ ਸਤਵੰਜਾ ਚਾਰ ਸੌ ਨੱਬੇ। ਅਗਲਾ ਰਿਸ਼ਤਾ ਆਇਆ ਚੌਂਹਠ ਸੌ ਸੈਂਤੀ, ਨਾਮ ਅੰਮ੍ਰਿਤਧਾਰੀ ਸਿੰਘ, ਪਤਾ ਰਾਏਕੋਟ ਲੁਧਿਆਣਾ, ਪੜ੍ਹਾਈ ਬੀਏ ਪੀਜੀਡੀਸੀਏ, ਭੈਣ ਇੱਕ ਮੈਰਿਡ Canada ਸਿਟੀਜ਼ਨ, ਕਾਸਟ ਜੱਟ ਸਿੱਖ, ਗੋਤ ਖੰਗੂੜਾ, ਕੱਦ ਛੇ ਫੁੱਟ, ਜ਼ਮੀਨ ਤਿੰਨ ਕਿੱਲੇ, ਉਮਰ ਉੱਨੀ ਸੌ ਪਚਾਨਵੇਂ ਦਸੰਬਰ ਦਾ ਜੀ। ਕੰਮ ਆਪਣਾ ਬਿਜ਼ਨਸ, ਪਿਤਾ ਆਰਮੀ ਰਿਟਾਇਰ, ਰਿਸ਼ਤਾ ਅੰਮ੍ਰਿਤਧਾਰੀ ਪੜ੍ਹੀ ਲਿਖੀ ਲੜਕੀ ਦੀ ਭਾਲ।
ਪਰਿਵਾਰ ਦਾ ਨੰਬਰ ਨੋਟ ਕਰੋ, plus one four zero three six zero five nine one double three। Calls and WhatsApp message ਬਾਰਾਂ ਤੋਂ ਤਿੰਨ ਵਜੇ ਤੱਕ ਟੋਰਾਂਟੋ ਟਾਈਮ ਜੀ। ਅਗਲਾ ਰਿਸ਼ਤਾ ਆਇਆ ਚੌਂਹਠ ਸੌ ਅਠੱਤੀ ਨੰਬਰ ਫਾਈਲ, ਨਾਮ ਰਾਜਨ ਗਰਗ, ਉਮਰ ਪੱਚੀ ਅਗਸਤ ਉੱਨੀ ਸੌ ਇਕਾਨਵੇਂ, ਜ਼ਿਲ੍ਹਾ ਬਠਿੰਡਾ, ਏਰੀਆ ਰਾਮਪੁਰਾ, ਟਾਈਮ ਦੋ ਵੱਜ ਕੇ ਗਿਆਰਾਂ ਮਿੰਟ ਦਾ। ਕੱਦ ਦਾ ਪੰਜ ਫੁੱਟ ਪੰਜ ਇੰਚ, ਪੜ੍ਹਾਈ M A history, occupation business, Rajan internet service. ਹੁਣ ਪੱਕੇ ਤੌਰ ਤੇ ਮੋਗੇ ਜ਼ਿਲ੍ਹੇ ਵਿੱਚ ਆਪਣੇ ਘਰ ਵਿੱਚ ਫੈਮਿਲੀ ਸਮੇਤ ਰਹਿ ਰਹੇ ਨੇ। Father business businessman, ਕਰਿਆਨਾ store, mother expire ਹੈ ਜੀ ਤੇ siblings no one, only son of parents। ਰਿਸ਼ਤਾ ਸਿੰਪਲ, ਪੜ੍ਹੀ ਲਿਖੀ ਕੁੜੀ ਹੋਵੇ, ਘਰ ਦਾ ਨਾਲ ਕੰਮਕਾਰ ਆਉਂਦਾ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, ਬਿਆਸੀ ਅੱਠ ਸੌ ਅਠਾਸੀ ਜ਼ੀਰੋ ਜ਼ੀਰੋ ਚਾਰ ਚਾਰ ਨੌਂ। ਅਗਲਾ ਰਿਸ਼ਤਾ ਆਇਆ ਚੌਂਹਠ ਸੌ ਉਨਤਾਲੀ ਨੰਬਰ ਫਾਈਲ, ਜ਼ਿਲ੍ਹਾ ਮਾਨਸਾ, ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਚਹਿਲ, ਉਮਰ ਉਨੱਤੀ ਸਾਲ, ਕੱਦ ਪੰਜ ਸੱਤ, ਘਰ ਵਿੱਚ ਦੋ ਮੈਂਬਰ ਹਨ, ਮੁੰਡਾ ਅਤੇ ਮਾਂ, ਇੱਕ ਭੈਣ ਜੋ ਵਿਆਹੀ ਹੋਈ ਹੈ। ਕੋਈ ਮੰਗ ਨਹੀਂ। ਮੁੰਡੇ ਕੋਲ ਤਿੰਨ ਏਕੜ ਜ਼ਮੀਨ ਹੈ, ਪੰਦਰਾਂ ਵਿਸਵੇ ਸ਼ਹਿਰੀ ਪ੍ਰਾਪਰਟੀ ਹੈ, ਵੀਹ ਵਿਸਵਿਆਂ 'ਚ ਘਰ ਹੈ। ਪੜ੍ਹਾਈ ਐਮਏ ਹੈ, ਪ੍ਰਾਈਵੇਟ ਜੌਬ। ਮੰਗ ਕੁੜੀ ਸਿੰਪਲ, ਸਿਆਣੀ ਤੇ ਸਮਝਦਾਰ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ ਤੇ ਡਾਇਰੈਕਟ ਗੱਲ ਕਰੋ, ਪਚਾਨਵੇਂ ਛੇ ਸੌ ਨੱਬੇ ਛੱਬੀ ਪੂਰਾ ਨੌਂ ਸੌ। ਅਗਲਾ ਰਿਸ਼ਤਾ ਆਇਆ ਜੀ ਚੌਂਹਠ ਸੌ ਚਾਲੀ ਨੰਬਰ ਫਾਈਲ, ਜ਼ਿਲ੍ਹਾ ਲੁਧਿਆਣਾ, ਨਾਮ ਸਿੰਘ, ਕਾਸਟ ਖੱਤਰੀ, ਉਮਰ ਪੰਦਰਾਂ ਜੂਨ ਉੱਨੀ ਸੌ ਉਨਾਨਵੇਂ, ਹਾਈਟ ਪੰਜ ਅੱਠ, ਪੜ੍ਹਾਈ B S C I T is diploma in computer, H W is networking, occupation branch manager in private bank in finance is mortgage banking। Monthly income ਹੈ ਜੀ ਪੰਜਾਹ ਤੋਂ ਪਚਵੰਜਾ ਹਜ਼ਾਰ। Father own business of electrical, mother housewife, sibling one sister married, one younger brother unmarried। ਪਰਿਵਾਰ ਦਾ ਨੰਬਰ ਨੋਟ ਕਰੋ, ਨੜਿੰਨਵੇਂ ਅੱਠ ਸੌ ਇਕਿਆਸੀ ਪੰਦਰਾਂ ਦੋ ਸੌ ਛਿਆਸੀ। ਅਗਲਾ ਰਿਸ਼ਤਾ ਆਇਆ ਚੌਂਹਠ ਸੌ ਇਕਤਾਲੀ, ਨਾਮ ਸਿੰਘ, ਉਮਰ ਇੱਕ ਨਵੰਬਰ ਉੱਨੀ ਸੌ ਸਤਾਨਵੇਂ, ਕਾਸਟ ਜੱਟ ਸਿੱਖ, ਟਾਈਮ ਆਫ ਬਰਥ ਨੌਂ ਵਜੇ ਦਾ ਸਵੇਰ ਦਾ ਜੀ ਤੇ ਕੱਦ ਪੰਜ ਫੁੱਟ ਅੱਠ inch, permanent residence of Hong Kong, background education diploma in H K University, P R in Hong Kong, self employed on business in Hong Kong, property is Punjab families, well settled family, mom dad expired, one younger brother, sister married, special not settler in Hong Kong. Girl descriptions Jatt Sikh family, well educated। ਪਰਿਵਾਰ ਦਾ ਨੰਬਰ ਨੋਟ ਕਰੋ ਜੀ, ਅਠਾਨਵੇਂ ਸੱਤ ਸੌ ਅੱਸੀ ਚੁਤਾਲੀ ਦੋ ਸੌ ਅਠਾਸੀ ਜਾਂ ਫਿਰ ਇਸ ਨੰਬਰ ਤੇ ਅਠਾਨਵੇਂ ਇੱਕ ਸੌ ਅਠਵੰਜਾ ਬਹੱਤਰ ਤਿੰਨ ਸੌ ਬੱਤੀ। WhatsApp number ਤੇ ਸੰਪਰਕ ਕਰ ਸਕਦੇ ਹੋ ਇਹਨਾਂ ਦੇ, ਪਲੱਸ ਅੱਠ ਪੰਜ two six five eight double eight six one double five। ਅਗਲਾ ਰਿਸ਼ਤਾ ਆਇਆ ਚੌਂਹਠ ਸੌ ਬਿਆਲੀ, ਜ਼ਿਲ੍ਹਾ ਫਾਜ਼ਿਲਕਾ, ਨਾਮ ਪਵਨ ਕੁਮਾਰ, ਮੁੰਡੇ ਦੀ ਕਾਸਟ ਹੈ ਅਰੋੜਾ, ਗੋਤ ਆ ਦੁਮੜ ਤੇ ਪੜ੍ਹਾਈ ਪਲੱਸ ਟੂ ਪਾਸ, ਕੰਮ ਕਰਿਆਨੇ ਦੀ ਦੁਕਾਨ, ਪ੍ਰਾਪਰਟੀ ਵੀਹ ਤੋਂ ਪੱਚੀ ਲੱਖ, ਕੱਦ ਪੰਜ ਛੇ, ਤਿੰਨ ਭੈਣਾਂ ਦੋ ਭਰਾ, ਇੱਕ ਦੁਕਾਨ ਮੰਡੀ ਲੱਧੂਕੇ, ਬੈਗ ਬੱਸ ਤੇ ਮੋਟਰਸਾਈਕਲ, ਸਕੂਟਰ ਤੇ ਸੀਟ ਕਵਰ। ਜਨਮ ਸੋਲਾਂ ਅੱਠ ਉੱਨੀ ਸੌ ਛਿਆਸੀ ਦਾ, ਬਹੁਤ ਵਧੀਆ ਸਾਰੀ ਫੈਮਿਲੀ ਹੈ। ਮੁੰਡਾ ਨਸ਼ੇ ਪੱਤੇ ਤੋਂ ਰਹਿਤ ਆ। ਮੁੰਡੇ ਦਾ ਡਿਵੋਰਸ ਹੋਇਆ ਹੈਗਾ, ਬੱਚਾ ਕੋਈ ਨਹੀਂ। ਘਰ 'ਚ ਮਾਤਾ ਜੀ ਹੈ ਤੇ ਫਾਦਰ ਐਕਸਪਾਇਰ ਆ। ਮੁੰਡਾ ਮੋਨਾ ਗਾ। ਪਰਿਵਾਰ ਦਾ ਨੰਬਰ ਨੋਟ ਕਰੋ, ਅਠਾਨਵੇਂ ਇੱਕ ਸੌ ਉਣੰਜਾ ਜ਼ੀਰੋ ਪਚਵੰਜਾ ਇਕਤਾਲੀ। ਲਾਸਟ ਰਿਸ਼ਤਾ ਹੈਗਾ ਜੀ ਚੌਂਹਠ ਸੌ ਤਰਤਾਲੀ ਨੰਬਰ ਫਾਈਲ, ਮੁੰਡੇ ਦਾ, ਜ਼ਿਲ੍ਹਾ ਫਿਰੋਜ਼ਪੁਰ, ਨਾਮ ਸਿੰਘ, ਕਾਸਟ ਜੱਟ ਸਿੱਖ, ਉਮਰ ਚਾਰ ਦਸ ਉੱਨੀ ਸੌ ਅਠਾਨਵੇਂ, ਹਾਈਟ ਪੰਜ ਫੁੱਟ ਸੱਤ ਇੰਚ, ਪੜ੍ਹਾਈ ਬੀਏ ਪਾਸ, ਗੋਤ ਦਿਓਲ, pure vegetarian families, occupation farming, ਜ਼ਮੀਨ ਤੇਰਾਂ ਕਿੱਲੇ ਆ ਟੋਟਲ। ਮੁੰਡਾ ਵਧੀਆ ਸੋਹਣਾ ਸੁਨੱਖਾ ਤੇ ਸਿੱਖ ਸਰਦਾਰ ਆ। ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ ਅਤੇ ਪੜ੍ਹੀ ਲਿਖੀ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ ਤੇ ਡਾਇਰੈਕਟ ਗੱਲ ਕਰੋ, ਸਤੱਤਰ ਇੱਕ ਸੌ ਚਾਰ ਸੋਲਾਂ ਦੋ ਸੌ ਇੱਕ। ਇਹ ਹੈ ਜੀ ਸਾਰੇ ਰਿਸ਼ਤੇ ਬਹੁਤ ਹੀ ਵਧੀਆ ਪਰਿਵਾਰ ਤੋਂ ਮੁੰਡਿਆਂ ਦੇ ਆ ਜੀ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ। ਅਗਲਾ ਰਿਸ਼ਤਾ ਹੈਗਾ ਜੀ ਤਿੰਨ ਸੌ ਸਤੱਤਰ ਨੰਬਰ ਫਾਈਲ ਰਿਸ਼ਤਾ, ਕੁੜੀ ਦਾ ਰਿਸ਼ਤਾ ਹੈਗਾ, ਨਾਮ ਕੌਰ, ਪਤਾ ਜਗਰਾਉਂ, ਕਾਸਟ ਜੱਟ ਸਿੱਖ, ਗੋਤ ਸਿੱਧੂ, ਉਮਰ ਨੌਂ ਪੰਜ ਉੱਨੀ ਸੌ ਨੱਬੇ, ਕੱਦ ਪੰਜ ਪੰਜ, ਪੜ੍ਹਾਈ M S C chemistry, B Ed, diploma in chemical lab technician, ਕੰਮ now working, permanent Canada, Brampton। ਮੰਗ ਹੈ ਜੀ ਮੁੰਡਾ Canada PR ਹੀ ਹੋਵੇ। ਅਗਲਾ ਲਾਸਟ ਰਿਸ਼ਤਾ ਕੁੜੀ ਦਾ ਹੈਗਾ ਤਿੰਨ ਸੌ ਅਠੱਤਰ ਨੰਬਰ ਫਾਈਲ, ਨਾਮ ਕੌਰ, ਪਤਾ ਮੋਗਾ, ਕਾਸਟ ਹੈ ਜੱਟ ਸਿੱਖ, ਗੋਤ ਬਰਾੜ, ਉਮਰ ਪੱਚੀ ਇੱਕ ਉੱਨੀ ਸੌ ਬਾਨਵੇਂ, ਕੱਦ ਪੰਜ ਤਿੰਨ, ਪਿਤਾ ਐਕਸਪਾਇਰਡ, ਕੰਮ Canada, study base in Brampton। ਮੰਗ ਆ ਮੁੰਡੇ ਨੇ B C A, M C A ਕੀਤੀ ਹੋਵੇ, ਅੱਠ ਤੋਂ ਦਸ ਕਿੱਲੇ ਜ਼ਮੀਨ ਹੋਵੇ। ਇਹ ਆ ਰਿਸ਼ਤੇ ਬਾਹਰਲੇ ਆ ਜੀ, ਲਾਸਟ ਵਾਲੇ Canada ਤੋਂ ਰਿਸ਼ਤੇ। ਬਾਕੀ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਰਿਸ਼ਤੇ ਦੀ ਐਡ ਦੇਖਣ ਤੋਂ ਬਾਅਦ ਲਾਈਕ ਦਾ ਬਟਨ ਜ਼ਰੂਰ ਨੱਪਿਆ ਕਰੋ ਜੀ। ਧੰਨਵਾਦ ਜੀ।